ਪਿਆਰੇ ਦਰਸ਼ਕੋ, Nawan Punjab ਚੈਨਲ ਦੇ ਵਿਚਾਰ ਚਰਚਾ ਪ੍ਰੋਗਰਾਮ 'ਚ ਤੁਹਾਡਾ ਸਵਾਗਤ ਹੈ। ਇਸ ਪ੍ਰੋਗਰਾਮ ਦੇ ਵਿੱਚ ਮੇਰੇ ਨਾਲ ਸੀਨੀਅਰ ਪੱਤਰਕਾਰ jaspal singh sidhu ਹਨ। ਉਹਨਾਂ ਨਾਲ ਗੱਲ ਕਰਾਂਗੇ ਕਿ ਅੱਜ ਬਹੁਤ ਹੀ ਅਹਿਮ ਘਟਨਾ ਵਾਪਰੀ ਹੈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ Dhami ਨੇ ਅਚਾਨਕ ਆਪਣੇ ਅਹੁਦੇ ਤੋਂ ਅਸਤੀਫਾ ਦੇ ਦਿੱਤਾ ਹੈ। ਇਹ ਅਸਤੀਫਾ ਕਿਉਂ ਦਿੱਤਾ? ਇੱਕ ਪਾਸਿਓਂ ਕਿਹਾ ਜਾਂਦਾ ਵੀ shiromani akali dal ਦਾ ਉਹਨਾਂ ਦੇ ਉੱਪਰ ਦਬਾਅ ਹੈਗਾ, ਦੂਜੇ ਪਾਸੇ ਅਕਾਲ ਤਖਤ ਦੇ ਜਥੇਦਾਰ ਸਿੰਘ ਸਾਹਿਬਾਨਾਂ ਦਾ ਵੀ ਇੱਕ ਦਬਾਅ ਹੈਗਾ। ਇਹਨਾਂ ਦੋਨਾਂ ਦਬਾਵਾਂ ਦੇ ਚੱਲਦਿਆਂ ਉਹਨਾਂ ਨੇ ਅਸਤੀਫਾ ਦੇ ਕੇ ਲਾਂਭੇ ਹੋਣਾ ਬਿਹਤਰ ਸਮਝਿਆ। ਮੈਂਬਰਸ਼ਿਪ ਨੂੰ ਲੈ ਕੇ ਅਹਿਮ ਮੁੱਦਾ ਸੀਗਾ, ਉਹ ਪਿਛਲੇ ਕਈ ਦਿਨਾਂ ਤੋਂ ਬਣਿਆ ਸੀਗਾ। ਇੱਕ ਮੀਟਿੰਗ ਜਿਹੜੀ ਇਹ ਕੱਲ੍ਹ ਹੋਣੀ ਸੀ, ਨਹੀਂ ਹੋ ਸਕੀ, ਅੱਜ ਹੋਣੀ ਸੀ। ਅੱਜ ਉਹ ਮੀਟਿੰਗ ਹੋਣ ਤੋਂ ਪਹਿਲਾਂ ਉਹਨਾਂ ਨੇ ਅਸਤੀਫਾ ਦੇ ਦਿੱਤਾ। shiromani akali dal Badal ਦਾ ਕਹਿਣਾ ਕਿ ਜਿਹੜੀ ਉਹਨਾਂ ਨੇ ਮੈਂਬਰਸ਼ਿਪ ਭਰਤੀ ਮੁਹਿੰਮ ਸ਼ੁਰੂ ਕੀਤੀ ਉਹ ਠੀਕ ਹੈ। ਦੂਜੇ ਪਾਸੇ ਸਿੰਘ ਸਾਹਿਬਾਨ ਨੇ ਕਿਹਾ ਸੀਗਾ ਕਿ ਇਹ ਜਿਹੜੀ ਮੈਂਬਰਸ਼ਿਪ ਹੈ, ਜਿਹੜੀ 7 ਮੈਂਬਰੀ ਕਮੇਟੀ ਬਣਾਈ ਉਹ ਕਰੇ, ਉਹਦੀ ਨਿਗਰਾਨੀ ਦੇ ਵਿੱਚ ਹੋਵੇ। ਇਹਨੂੰ ਲੈ ਕੇ ਇੱਕ ਵੱਡਾ ਵਾਦ ਵਿਵਾਦ ਸੀਗਾ, ਇਹਦੇ ਚੱਲਦਿਆਂ ਉਹਨਾਂ ਨੇ ਅਹੁਦੇ ਤੋਂ ਅਸਤੀਫਾ ਦੇ ਦਿੱਤਾ। ਅਸੀਂ ਜਾਣਨਾ ਚਾਹਾਂਗੇ jaspal singh sidhu ਹੋਣੀ ਇਸ ਮੁੱਦੇ ਤੇ ਕੀ ਕਹਿਣਾ ਚਾਹੁੰਦੇ। ਹਾਂਜੀ ਸਿੱਧੂ ਸਾਹਿਬ।
ਦੇਖੋ, ਉਹਨਾਂ ਨੇ ਆਪਣੇ ਬੜੇ ਬੜੇ ਜ਼ੋਰ ਸ਼ੋਰ ਨਾਲ ਉਹਦੀ ਦੁਬਾਰਾ ਚੋਣ ਹੋਈ ਸੀ, 2 ਮਹੀਨੇ ਪਹਿਲਾਂ ਹੀ ਹੋਈ ਆ।
ਹਾਂਜੀ।
ਤੇ ਉਹਨਾਂ ਦੀ ਪ੍ਰਧਾਨ ਦੇ ਲੈਵਲ ਤੇ ਵੋਟਾਂ ਵੀ ਬੜੀਆਂ 130 ਦੇ ਨੇੜੇ ਤੇੜੇ ਪਈਆਂ ਸੀ। ਹਾਂ, ਕਾਫੀ ਵੋਟਾਂ ਪਈਆਂ ਤੇ ਬਹੁਤ ਸੰਮਤੀ ਨਾਲ ਉਹਨਾਂ ਨੂੰ ਪ੍ਰਧਾਨ ਚੁਣਿਆ ਗਿਆ। ਅੱਛਾ, ਸਵਾਲ ਤਾਂ ਇਹ ਹੈ ਵੀ ਪ੍ਰਧਾਨ ਜਦੋਂ ਕੋਈ ਬਣਦਾ ਹੈ SGPC ਦਾ, Akali Dal ਜਿਹੜਾ ਹੈ ਉਹਦੇ ਤੇ ਬਹੁਤ ਜ਼ਿਆਦਾ ਨਿਰਭਰ ਰਹਿੰਦਾ, ਉਹਨਾਂ ਤੋਂ ਕਈ ਇੱਧਰ ਉੱਧਰ ਦੇ ਕੰਮ ਕਰਾਉਂਦੇ ਆ। ਜਿਹੜੇ ਪ੍ਰਧਾਨ ਕਰਦੇ ਰਹਿਣ ਛੋਟੇ ਮੋਟੇ, ਤਾਂ ਉਹ ਚੱਲਦਾ ਰਹਿੰਦਾ। ਜਦੋਂ ਪ੍ਰਧਾਨ ਨਾ ਕਰਨ, ਕਿਤੇ ਕ੍ਰਾਈਸਿਸ ਦਾ ਮੌਕਾ ਆਇਆ, ਜਿਵੇਂ ਹੁਣ ਕ੍ਰਾਈਸਿਸ ਦਾ ਮੌਕਾ ਆਇਆ, ਸੰਕਟ ਖੜਾ ਹੋ ਗਿਆ, ਉਦੋਂ ਫਿਰ ਜਿਹੜੇ ਓਨੇ ਪੱਕੇ ਉਸ ਕਿਸਮ ਦੇ ਪੋਲੀਟੀਸ਼ੀਅਨ ਨਹੀਂ ਹੁੰਦੇ, ਉਹਨਾਂ ਲਈ ਸਮੱਸਿਆ ਆ ਜਾਂਦੀ ਹੈ। Dhami ਉਹਨਾਂ ਚੋਂ ਇੱਕ ਹੈ ਜਿਹੜਾ ਉਸ ਕਿਸਮ ਦਾ ਪੋਲੀਟੀਸ਼ੀਅਨ ਨਹੀਂ ਹੈ, ਜਿਹੜਾ ਹਜੇ ਵੀ ਕੁਛ ਜ਼ਮੀਰ ਦੀ ਗੱਲ ਕਰਦਾ ਜਾਂ ਰੱਖਦਾ ਸੀ, ਤੇ ਇਸ ਕਰਕੇ ਉਹ ਪੋਲੀਟੀਸ਼ੀਅਨਾਂ ਦੀ ਤਰ੍ਹਾਂ ਇਹ ਸਾਰੀ ਗੱਲ ਨੂੰ ਨਹੀਂ ਕਰ ਸਕਿਆ ਜਿਵੇਂ ਪਹਿਲਾਂ ਮੱਕੜ ਕਰਦਾ ਰਿਹਾ।
ਹਾਂਜੀ ਹਾਂਜੀ।
ਮੱਕੜ ਨੂੰ ਪ੍ਰਕਾਸ਼ ਇਹ ਸੁਖਬੀਰ ਸਿੰਘ ਬਾਦਲ ਬੜੇ ਬੁਰੇ ਭਲੇ ਤਰੀਕੇ ਨਾਲ ਗੱਲ ਕਰਦਾ ਸੀ, ਸਭ ਨੂੰ ਪਤਾ, ਬੜੇ ਭੱਦੀ ਸ਼ਬਦਾਵਲੀ ਵਰਤਦਾ ਸੀ ਉਹਦੇ ਮੂੰਹ ਤੇ ਹੀ, ਪਰ ਉਹ ਚੱਲਦਾ ਰਿਹਾ। ਹੁਣ ਜਿਹੜਾ ਕ੍ਰਾਈਸਿਸ ਹੈ ਇਹ ਸਿਧਾਂਤਕ ਹੈ ਤੇ ਵੱਡਾ ਕ੍ਰਾਈਸਿਸ ਹੈ। ਇਹ ਵੱਡੇ ਕ੍ਰਾਈਸਿਸ ਵਿੱਚ ਇਹ ਸੀਗਾ ਵੀ ਇਹ 7 ਮੈਂਬਰੀ ਕਮੇਟੀ ਦਾ ਚੇਅਰਮੈਨ ਸੀ, ਇਹਨੇ ਮੀਟਿੰਗ ਬੁਲਾਉਣੀ ਸੀ। ਇਹਦੇ ਤੇ ਬਹੁਤ ਚਿਰ ਪ੍ਰੈਸ਼ਰ ਰਿਹਾ ਵੀ ਜਿਹੜੀ ਮੈਂਬਰਸ਼ਿਪ ਲਈ ਕਮੇਟੀ ਹੈ ਜਿਹੜੀ ਮੋਨੀਟਰ ਕਰੇਗੀ, Akali Dal ਦੀ ਨਵੀਂ ਮੈਂਬਰਸ਼ਿਪ ਬਣਨੀ ਆ, ਉਹਦਾ ਇਹ ਮੋਨੀਟਰ ਕਰਨ ਲਈ ਉਹਦੀ ਮੀਟਿੰਗ ਕਰੇਗਾ ਤੇ ਇਹ ਮੀਟਿੰਗ ਕਰਕੇ 7 ਮੈਂਬਰੀ ਕਮੇਟੀ ਐਕਟਿਵ ਹੋਵੇਗੀ ਤੇ ਜਿਹੜੇ ਇਹ ਦੇਖੇਗੀ ਵੀ ਇਹ ਸਹੀ ਮੈਂਬਰਸ਼ਿਪ ਹੋ ਰਹੀ ਹੈ ਤੇ ਉਹਨਾਂ ਦੇ ਆਇਡੈਂਟੀਟੀ ਕਾਰਡ ਠੀਕ ਹੈ, ਆਧਾਰ ਕਾਰਡ ਠੀਕ ਹੈ, ਕਿ ਅੱਗੇ ਵਾਂਗੂ ਜਾਅਲੀ ਮਤਲਬ ਕਿ ਹਰ ਇੱਕ ਨੂੰ ਕਾਪੀਆਂ ਫੜਾਈਆਂ, ਘਰੇ ਬੈਠ ਕੇ ਕਾਪੀਆਂ ਭਰੀਆਂ ਤੇ ਕਹਿ ਦਿੱਤਾ ਵੀ ਇੰਨੀ ਵੱਡੀ ਮੈਂਬਰਸ਼ਿਪ ਹੋ ਗਈ ਹੈ। ਜਿਵੇਂ ਹੁਣੇ ਹੀ ਆਪਣੇ ਡਾਕਟਰ ਚੀਮਾ ਨੇ ਕਿਹਾ ਸੀ ਵੀ ਬਹੁਤ ਜੋਸ਼ ਖਰੋਸ਼ ਹੈ ਤੇ 35 ਅਸੀਂ ਲੱਖ ਮਤਲਬ ਕਿ ਮੈਂਬਰਸ਼ਿਪ ਦੀਆਂ ਕਾਪੀਆਂ ਤਾਂ ਅਸੀਂ ਵੰਡਤੀਆਂ ਤੇ ਬੜਾ ਜੋਸ਼ ਖਰੋਸ਼ ਹੈ। ਤੇ ਪਰ ਅਸਲੀਅਤ ਇਹ ਹੈ ਵੀ ਸਿੱਖਾਂ 'ਚ ਅਕਾਲ ਤਖਤ ਦਾ ਭੈ, ਡਰ ਤੇ ਉਹਨਾਂ ਨੂੰ ਬਹੁਤਿਆਂ ਨੂੰ ਹੈ। ਇਹ ਵੀ ਪਤਾ ਲੱਗਿਆ ਵੀ ਅਕਾਲੀ ਦਲ ਦੀਆਂ ਕਾਪੀਆਂ ਕਈ ਲੈ ਗਏ ਸੀ ਤੇ ਉਹਨਾਂ ਨੇ ਚੋਣ ਨਹੀਂ, ਉਹਨਾਂ ਨੇ ਮੈਂਬਰਸ਼ਿਪ ਨਹੀਂ ਸ਼ੁਰੂ ਕੀਤੀ। ਇਹ ਵੀ ਪਤਾ ਲੱਗਿਆ ਕਈ ਥਾਵਾਂ ਤੇ ਨਹੀਂ ਹੋਈ ਪੰਜਾਬ 'ਚ, ਕਿਸੇ ਕੋ ਥੋੜੇ ਥਾਵਾਂ ਤੇ ਹੋਈ ਆ, ਬਹੁਤ ਥਾਵਾਂ ਤੇ ਹੋਈ ਵੀ ਨਹੀਂ, ਸ਼ੁਰੂ ਵੀ ਨਹੀਂ ਹੋਈ। ਇਸ ਕੰਟਰੋਵਰਸੀ 'ਚ, ਇਹ ਜਿਹੜੇ ਸਾਰੇ ਸੰਕਟ ਦੇ ਵਿੱਚ ਧਰਮ ਸੰਕਟ ਜਿਹੜਾ ਬਣ ਗਿਆ ਸੀਗਾ, ਇਹਦੇ ਵਿੱਚ ਇਹ Dhami ਫਸ ਗਿਆ। ਤੇ Dhami ਨੂੰ ਚਾਹੀਦਾ ਸੀਗਾ ਵੀ ਇਹ ਤੁਰਤ ਪਹਿਲਾਂ ਹੀ ਕਰਦੇ, ਇਹ ਗੱਲ ਪਹਿਲਾਂ ਹੀ ਹੋ ਜਾਣੀ ਚਾਹੀਦੀ ਸੀ। ਇਹਨੇ ਨਾਲੇ ਤਾਂ ਸਾਰੇ ਉਹ 100 ਗੰਢੇ ਖਾਣ ਵਾਲੀ ਗੱਲ ਕੀਤੀ, ਬੜਾ ਲੇਟ ਕੀਤਾ, ਕਰਨਾ ਨਹੀਂ ਸੀ ਚਾਹੀਦਾ ਤੇ ਇਹ ਹੁਣ ਨਹੀਂ ਸੀ ਕਰਨਾ ਚਾਹੀਦਾ, ਪਹਿਲਾਂ ਹੀ ਕਰ ਜਾਣਾ ਚਾਹੀਦਾ ਸੀ। ਪਰ ਇਹ ਹਜੇ ਵੀ ਰਿਹਾ ਵੀ ਸ਼ਾਇਦ ਇਹਦੀ ਸੀਮਾ ਕੁਝ ਜ਼ਿਆਦਾ ਸੀਗੀ, ਕੁਝ ਧੱਕਾ ਧੁੱਕਾ ਝੱਲਣ ਦੀ ਪੋਲੀਟੀਸ਼ੀਅਨਾਂ ਦਾ, ਇਹ ਝੱਲਦਾ ਰਿਹਾ। ਤੇ ਹੁਣ ਇਸ ਦੇ ਜਦੋਂ ਹੁਣ ਇਸ ਨੇ ਹਰਪ੍ਰੀਤ ਸਿੰਘ ਉੱਤੇ ਸਾਰੀ ਗੱਲ ਦਾ ਨਜ਼ਲਾ ਝਾੜਨ ਲਈ ਅਕਾਲੀ ਦਲ ਨੇ ਉਹਨੂੰ ਸਿੰਗਲ ਆਊਟ ਕੀਤਾ, ਉਹਦੇ ਤੇ ਸਾਰਾ ਕੇਸ ਪਾਇਆ, ਕਿਹਾ, ਤੇ ਫਿਰ ਉਹਨੂੰ ਇਸੇ ਵੱਲੋਂ ਹੀ, Dhami ਵੱਲੋਂ ਹੀ ਉਹਨੂੰ ਕਢਾਇਆ ਗਿਆ। ਤਾਂ ਉਹਦੇ ਉੱਤੇ ਜਿਹੜਾ ਰਘਬੀਰ ਸਿੰਘ ਦਾ ਬਿਆਨ ਸੀ, ਜਿਹੜਾ ਲੰਡਨ ਬੈਠੇ ਅੱਜ ਕੱਲ੍ਹ ਅਕਾਲ ਤਖਤ ਦੇ ਜਥੇਦਾਰ, ਉਹਨੇ ਕਿਹਾ ਵੀ ਇਹ ਕਰਨਾ ਨਹੀਂ ਸੀ ਚਾਹੀਦਾ, ਇਹਨਾਂ ਦੇ ਅਧਿਕਾਰ ਖੇਤਰ 'ਚ ਨਹੀਂ ਹੈ SGPC ਤੇ ਹਟਾਉਣਾ। ਤੇ ਇਹ ਸਾਰੀ ਕੰਟਰੋਵਰਸੀ ਦੇ ਵਿੱਚ Dhami ਫਸ ਗਿਆ। ਇਸ ਫਸੇ ਦੇ ਵਿੱਚੋਂ ਹੁਣ ਉਹਦੇ ਕੋਲ ਕੋਈ ਤਰੀਕਾ ਨਹੀਂ ਸੀ, ਜਾਂ ਤਾਂ ਉਹ ਮੋਟੀ ਜਿਹੀ ਕਿਸੇ ਲਾਲਚ ਵਿੱਚ ਬੈਠ ਕੇ, ਜਿਵੇਂ ਪੋਲੀਟੀਸ਼ੀਅਨਾਂ ਨੂੰ ਲਾਲਚ ਹੁੰਦਾ, ਲੰਬਾ ਸਮਾਂ ਤੱਕ ਉਹ ਜਲੀਲ ਹੁੰਦੇ ਰਹਿੰਦੇ ਤੇ ਝੱਲਦੇ ਰਹਿੰਦੇ ਆ ਜਲਾਲਤ, ਤੇ ਮੈਨੂੰ ਨਹੀਂ ਲੱਗਦਾ ਵੀ ਉਸ ਕਿਸਮ ਦੀ ਝੱਲ ਸਕਿਆ ਤੇ ਇਸ ਕਰਕੇ ਇਹਨੇ ਅਸਤੀਫਾ ਦੇ ਦਿੱਤਾ। ਹਾਂਜੀ,
ਇਹਦੇ ਨਾਲ shiromani akali dal ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਸੰਕਟ ਹੋਰ ਨਹੀਂ ਡੂੰਘਾ ਹੋ ਗਿਆ?
ਬਿਲਕੁਲ ਹੋਰ ਡੂੰਘਾ ਹੋ ਗਿਆ ਸੰਕਟ। ਹੁਣ ਗੱਲ ਸਪਸ਼ਟ ਹੋ ਗਈ ਵੀ ਇੱਕ ਪਾਸੇ Akali Dal Badal ਤੇ ਡਾਕਟਰ ਚੀਮਾ ਜਸਟੀਫਾਈ ਕਰ ਰਹੇ ਸੀ ਵੀ ਇਹ ਬਿਲਕੁਲ ਠੀਕ ਹੈ ਜੀ, ਸਾਰੀ ਅਸੀਂ ਮੈਂਬਰਸ਼ਿਪ ਵੀ ਕਰ ਲਈ, ਮੈਂਬਰਸ਼ਿਪ ਠੀਕ ਹੈ ਸਾਰੀ, ਇਹਨਾਂ ਚੋਂ ਹੀ ਅਸੀਂ ਬੰਦੇ ਅਬਜ਼ਰਵਰ ਲਾਤੇ ਆ ਤੇ 7 ਮੈਂਬਰੀ ਕਮੇਟੀ ਚੋਂ ਹੀ ਆ ਬਹੁਤੇ, ਇਹ ਸਾਰਾ ਕੁਝ ਉਹ ਜਸਟੀਫਾਈ ਕਰਦੇ ਸੀ। ਹੁਣ ਕੀ ਹੋ ਗਿਆ ਵੀ ਬੇਸਿਕ ਮੁੱਦਾ ਤਾਂ ਖੜਾ, ਉਹ ਫਿਰ ਸਾਹਮਣੇ ਆ ਗਿਆ ਸਭ ਦੇ। ਹੁਣ ਤਾਂ ਇਹ ਹੈ ਵੀ 2 ਦਸੰਬਰ ਵਾਲੀ ਜਿਹੜਾ ਅਕਾਲ ਤਖਤ ਦਾ ਹੁਕਮਨਾਮਾ ਹੈ, ਉਹ ਹੁਕਮਨਾਮਾ ਜਿਹੜਾ ਹੈ ਉਹ ਹਜੇ ਫਿਰ ਦੁਬਾਰਾ ਲੋਕਾਂ ਦੇ ਸਾਹਮਣੇ ਇੱਕ ਵਾਰ ਪਬਲਿਕ ਡੋਮੇਨ 'ਚ ਆ ਗਿਆ, ਲੋਕਾਂ ਸਾਹਮਣੇ ਫਿਰ ਖੜ੍ਹਾ ਹੋ ਗਿਆ ਵੀ ਆਹ ਕੀ ਬਣ ਗਿਆ। ਇਸ ਕਰਕੇ ਬਾਦਲ ਅਕਾਲੀ ਦਲ ਸਮਝਦਾ ਨਹੀਂ, ਜਾਂ ਉਸ ਨੂੰ ਆਪਦੀ, ਜਾਂ ਉਹਦਾ ਤੌਰ ਤਰੀਕਾ ਹੀ ਇਹ ਰਿਹਾ ਪਿਛਲੇ 50 ਸਾਲਾਂ 60 ਸਾਲਾਂ ਦਾ। ਔਰ ਤੌਰ ਤਰੀਕਾ ਇਹੀ ਰਿਹਾ ਵੀ ਉਹਨਾਂ ਨੇ, ਪ੍ਰਕਾਸ਼ ਸਿੰਘ ਬਾਦਲ ਨੇ 94-95 ਵਿੱਚ ਵੀ ਅਕਾਲ ਤਖਤ ਦੇ ਜਥੇਦਾਰ ਨੂੰ ਲਾਹਿਆ, ਉਦੋਂ ਪਹਿਲਾਂ ਦਰਸ਼ਨ ਸਿੰਘ ਨੂੰ ਲਾਹਿਆ, ਤੇ ਉਸ ਤੋਂ ਪਿੱਛੋਂ ਫੇਰ 99 ਵਿੱਚ ਰਣਜੀਤ ਸਿੰਘ ਨੂੰ ਲਾਹਿਆ ਤੇ ਆਪਣੀ ਮਰਜ਼ੀ ਕੀਤੀ ਤੇ ਪੋਲੀਟੀਕਲ ਜੋ ਉਹਨਾਂ ਨੂੰ ਸੂਟ ਕਰਦਾ ਸੀ ਉਹ ਕੀਤਾ, ਮੋਟੇ ਲੈਵਲ ਤੇ ਅਕਾਲ ਤਖਤ ਨੂੰ ਵਰਤਿਆ ਤੇ ਉਹ ਦਿਖਾ ਰਹੇ ਸੀ ਦਿੱਲੀ ਨੂੰ ਵੀ ਅਸੀਂ ਵਰਤ ਲੈਂਦੇ ਹਾਂ। ਤੇ ਇਸ ਕਰਕੇ ਉਸ ਵੇਲੇ ਤਾਂ ਬਾਦਲ ਕੋਲੇ ਤਾਕਤ ਸੀ, ਪਾਰਟੀ ਸੀ, ਰਾਜ ਵੀ ਰਿਹਾ ਤੇ ਉਹ ਸਾਰਾ ਕੁਝ ਕਰ ਲੈਂਦੇ ਸੀਗੇ। ਹੁਣ ਇਹ ਸਾਰੀ ਗੱਲ ਹੱਥੋਂ ਨਿਕਲ ਗਈ ਹੈ। ਇਹਨਾਂ ਦੇ ਜਿਹੜੇ ਦਿੱਲੀ ਵਾਲੇ ਵੱਡੀਆਂ ਤਾਕਤਾਂ ਸੀ, ਦਿੱਲੀ ਦੇ ਮਾਸਟਰ ਸੀ, ਉਹ ਵੀ ਅੱਜ ਕੱਲ੍ਹ ਅਕਾਲੀ ਦਲ ਦੀ ਓਨੀ ਸਪੋਰਟ ਤੇ ਨਹੀਂ ਖੜਾ। ਇਹ ਸਿਰਫ ਅਕਾਲੀ ਦਲ ਬਚਿਆ ਹੈ ਤਾਂ ਉਹ SGPC ਤੇ ਕੰਟਰੋਲ ਕਰਕੇ ਬਚਿਆ। SGPC ਤੇ ਕੰਟਰੋਲ ਇਸ ਕਰਕੇ ਹੈ ਵੀ SGPC ਦੇ ਮੈਂਬਰ ਸਾਰੇ ਦੇ ਸਾਰੇ ਤਕਰੀਬਨ ਇਹਨਾਂ ਦੇ ਆਪਦੀ ਪਾਰਟੀ ਦੇ ਚੁਣੇ ਹੋਏ ਬੰਦੇ ਆ, ਇਸ ਕਰਕੇ ਉਹਨਾਂ ਦਾ ਚੱਲ ਪੈਂਦਾ। ਜਾਂ ਉਹ ਵੀ ਇਸ ਕਿਸਮ ਦੇ ਬੰਦੇ ਆ ਵੀ ਬਹੁਤ ਪੁਰਾਣੀ 2011 ਦੀ ਚੋਣ ਹੋਈ ਹੈ ਤੇ ਉਹਨਾਂ ਨੂੰ ਵੀ 14 ਸਾਲ ਲੰਘ ਗਏ, ਉਹਨਾਂ ਚੋਂ ਕੁਝ ਬੰਦੇ ਲੜ ਲੁੜ ਕੇ ਥੱਕ ਗਏ ਆ, ਕੁਝ ਬੰਦੇ ਚੁੱਪ ਕਰੇ ਬੈਠੇ ਆ, ਤੇ ਉਹਨਾਂ ਦਾ ਵੀ ਕੋਈ ਬਹੁਤਾ ਇਸ ਕਿਸਮ ਦਾ ਇਫੈਕਟਿਵ ਤੇ ਕਾਰਗਰ ਰੋਲ ਹੈ ਨਹੀਂਗਾ, ਤੇ ਇਸ ਕਰਕੇ ਉਹ ਚਲਾਈ ਚਲੂਈ ਜਾਂਦੇ ਸਾਰਾ ਕੁਝ। ਤੇ ਇਹ ਬਿਲਕੁਲ ਕਲੀਅਰ ਹੋ ਗਿਆ ਵੀ ਹੁਣ ਅਕਾਲ ਤਖਤ ਦੀ ਇੰਡੀਪੈਂਡੈਂਸ, ਉਹਦੀ ਆਜ਼ਾਦੀ, ਉਹਦੀ ਪ੍ਰਭੂਸੱਤਾ, ਉਹਦੀ ਆਪਣੀ ਹਸਤੀ, ਇਹ ਦੁਬਾਰਾ ਫੇਰ ਇਸ ਦੇ ਅਸਤੀਫੇ ਨਾਲ ਅਸਲਟ ਹੋ ਗਈ ਹੈ, ਖੜੀ ਹੋ ਗਈ ਹੈ, ਦੁਬਾਰਾ ਖੜੀ ਹੋ ਗਈ ਹੈ। ਤੇ ਇਸੇ ਕਰਕੇ ਹੀ ਇਹ ਗੱਲ ਕੋਈ ਇਹ ਜਿਹਨੂੰ ਤੁਸੀਂ ਦੂਜੇ ਸ਼ਬਦਾਂ 'ਚ ਕਹਿ ਦਿਓ ਵੀ ਸਿਆਸੀ ਸੰਕਟ ਗਹਿਰਾ ਗਿਆ, ਗਹਿਰਾ ਹੋ ਗਿਆ। ਹਾਂਜੀ।
ਇਹਦੇ ਨਾਲ ਜਿਹੜੇ ਦੋ ਮੈਂਬਰ ਨੇ, ਇੱਕ ਅਮਰਜੀਤ ਸਿੰਘ ਚਾਵਲਾ, ਰਜਿੰਦਰ ਸਿੰਘ ਮਹਿਤਾ, ਉਹਨਾਂ ਨੇ ਕਿਹਾ ਵੀ ਇਹ ਬਹੁਤ ਮੰਦਭਾਗਾ ਇਹ, ਉਹਨਾਂ ਨੇ Dhami ਉਹਨਾਂ ਦੀ ਸ਼ਲਾਘਾ ਕੀਤੀ, ਉਹਨਾਂ ਨੂੰ ਅਸਤੀਫਾ ਨਹੀਂ ਸੀ ਦੇਣਾ ਚਾਹੀਦਾ, ਇਹਦੇ ਨਾਲ ਪੰਥ ਦਾ ਸੰਕਟ ਹੋਰ ਡੂੰਘਾ ਹੋਏਗਾ। ਇਸ ਦੇ ਨਾਲ ਹੀ ਹੁਣ shiromani akali dal ਲਈ ਇਹ ਹੋਏਗਾ ਵੀ ਨਵਾਂ ਪ੍ਰਧਾਨ ਕਿਹਨੂੰ ਬਣਾਇਆ ਜਾਵੇ ਜਾਂ ਇਹਨਾਂ ਨੂੰ ਮਨਾਇਆ ਜਾਵੇ, ਇੱਕ ਇਸ ਕਿਸਮ ਦੀ ਹੈ। ਦੂਜਾ ਇਹ ਸੀ ਵੀ ਬਾਦਲ ਪਰਿਵਾਰ ਦਾ ਵਿਆਹ ਵੀ ਸੀ, ਆਪਣੀ ਧੀ ਦਾ ਵਿਆਹ ਦੀ ਅੱਜ ਰਿਸੈਪਸ਼ਨ ਸੀ ਇੱਥੇ ਚੰਡੀਗੜ੍ਹ ਦੇ ਨੇੜੇ, ਤੇ ਉਹਦੇ ਤੇ ਵੀ ਇਹ ਮੇਰਾ ਖਿਆਲ ਇੱਕ ਪਰਛਾਵਾਂ ਇਸ ਕਿਸਮ ਦਾ ਪੈਂਦਾ ਜਾਪਦਾ ਵੀ ਇੱਕ ਪਾਸੇ ਖੁਸ਼ੀਆਂ ਦਾ ਹੈ, ਦੂਜੇ ਪਾਸੇ ਉਹਨਾਂ ਲਈ ਚਿੰਤਾ ਦਾ ਵਿਸ਼ਾ ਬਣ ਗਿਆ। ਤੇ ਇਹਦੇ ਚੋਂ ਅਕਾਲੀ ਦਲ ਕਿਵੇਂ ਬਾਹਰ ਆਏਗਾ?
ਵੇਖੋ, ਅਕਾਲੀ ਦਲ ਨੂੰ ਹੁਣ ਰਿਵਾਈਵ ਹੋਣਾ, ਮੁੜ ਕੇ ਜਿੰਦਾ ਹੋਣਾ, ਪੁਨਰ ਸਰਜੀਤ ਹੋਣਾ ਕਾਫੀ ਮੁਸ਼ਕਲ ਕੰਮ ਹੈ। ਇਹਨਾਂ ਨੇ ਜਿਹੜਾ ਪੰਥ ਦੇ ਜ਼ਰੀਏ ਜਿਹੜਾ ਇੱਥੇ ਆਉਣ ਦੀ ਗੱਲ ਕੀਤੀ ਹੈ, ਜਿਹਦੇ 'ਚ ਇਹ ਟਰੈਪ ਹੋ ਗਏ, ਫਸ ਗਏ ਆ, ਉਹਦੇ ਰਾਹੀਂ ਇਹ ਹੁਣ ਨਾ ਤਾਂ ਪੰਥ ਨੂੰ ਆਪਦੇ ਮੁਤਾਬਕ ਚਲਾ ਸਕਦੇ ਆ, ਨਾ ਪੰਥ ਤੋਂ ਹੁਣ ਖਹਿੜਾ ਛੁਡਾ ਸਕਦੇ ਆ। ਅਕਾਲੀ ਦਲ ਨਾਲ ਜਿਹੜਾ ਪੰਥ ਜੁੜਤਾ, ਹੋਰ ਜ਼ੋਰ ਨਾਲ ਜੁੜ ਗਿਆ, ਜਿਹੜਾ ਪਹਿਲਾਂ ਵਿੱਚ ਦੀ ਨਹੀਂ ਸੀ ਜੁੜਦਾ ਹੁੰਦਾ। ਤੇ ਉਦੋਂ ਸਿਆਸੀ ਲੈਵਲ ਤੇ ਵੀ ਅਕਾਲੀ ਦਲ ਹੈ, ਸਿਆਸੀ ਪਾਰਟੀ ਹੈ, ਸਾਰਾ ਕੁਝ ਕਰੀ ਜਾਂਦੇ ਸੀ। ਬੇਅਦਬੀ ਤੱਕ ਦੀਆਂ ਗੱਲਾਂ ਵਿੱਚ ਵੀ ਸ਼ਮੂਲੀਅਤ ਲੋਕਾਂ ਨੇ ਝੱਲ ਲਈ ਸੀ ਸਾਰੀ ਕੁਝ, ਤੇ ਇਹ ਵੀ ਸਾਰਾ ਕੁਝ ਹੋ ਗਿਆ ਸੀਗਾ। ਤਾਂ ਡੇਰਾ ਸਰਸੇ ਵਾਲੇ ਦਾ 2007 ਵਾਲੇ ਇਨਸੀਡੈਂਟ ਵੀ ਲੋਕਾਂ ਨੇ ਝੱਲ ਲਏ ਸੀ। ਪਰ ਹੁਣ ਮੁਸ਼ਕਲ ਹੈ, ਹੁਣ ਮੁਸ਼ਕਲ ਹੈ, ਕਿਉਂਕਿ ਹੁਣ ਜਿਹੜੇ ਅੰਕ ਹੈ ਉਹਨਾਂ ਦੇ ਦਿੱਲੀ ਵਾਲੇ, ਉਹ ਵੀ ਇਸ ਕਿਸਮ ਦਾ ਸਪੋਰਟ 'ਚ ਨਹੀਂ ਖੜੇ। ਹਾਂਜੀ, ਹੁਣ ਮੁਸ਼ਕਲ ਹੈ ਇਹ ਸਾਰਾ।
ਤੇ ਕੀ ਵੇ ਆਊਟ ਕੀ ਬਣੇਗੀ ਵੀ
ਤੇ ਉਹਦਾ ਜਿਹੜਾ ਕ੍ਰਾਈਸਿਸ ਤੁਸੀਂ ਕਿਹਾ, ਕ੍ਰਾਈਸਿਸ ਕਿਹਾ, ਡੂੰਘਾ ਹੋਏਗਾ। ਜਾਤੀ ਕ੍ਰਾਈਸਿਸ ਵੀ ਹੈ, ਵੀ ਵਿਆਹ ਦੀਆਂ ਸੈਲੀਬ੍ਰੇਸ਼ਨਸ ਚੱਲ ਰਹੀਆਂ, ਉਹਦੇ ਵਿੱਚ ਇਹ ਸਾਰਾ ਨਵਾਂ ਸੰਕਟ ਸ਼ੁਰੂ ਹੋ ਗਿਆ। ਹਾਂਜੀ।
ਬਲ ਸੁਖਬੀਰ ਬਾਦਲ ਲਈ ਖੁਦ ਮੇਰੇ ਖਿਆਲ ਵੱਡੀ ਇਹ ਚਿੰਤਾ ਦਾ ਵਿਸ਼ਾ ਬਣ ਗਿਆ। ਉਹਨਾਂ ਨੂੰ ਇਹ ਕਿਵੇਂ ਇਸ ਚਿੰਤਾ ਚੋਂ ਬਾਹਰ ਆਉਂਦੇ, ਕਿਵੇਂ ਹੋਰ ਕੌਣ ਕੌਣ ਪ੍ਰਧਾਨ ਬਣਾਉਂਦੇ, ਇਹ ਇਮੀਡੀਏਟ ਸਵਾਲ ਜਿਹੜਾ ਉਹਨਾਂ ਦੇ ਸਾਹਮਣੇ ਖੜਾ ਹੋ ਗਿਆ। ਤੇ ਪੰਜਾਬ ਦੇ ਵਿੱਚ ਜਾਂ ਤਾਂ ਉਹਨਾਂ ਨੂੰ ਸ਼ੁਰੂ 'ਚ ਹੀ ਚਾਹੀਦਾ ਵੀ ਸ੍ਰੀ ਅਕਾਲ ਤਖਤ ਦੇ ਸਾਹਿਬ ਦੇ ਸਿੰਘ ਸਾਹਿਬਾਨ ਦਾ ਪਹਿਲਾਂ ਉਹਨਾਂ ਨੇ ਫਤਵਾ ਮੰਨ ਲਿਆ, ਬਾਅਦ ਦੇ ਵਿੱਚ ਉਹਦੇ ਤੋਂ ਆਨਾਕਾਨੀ ਕਰਨੀ ਸ਼ੁਰੂ ਕੀਤੀ। ਮੇਰਾ ਖਿਆਲ ਇਹ ਇੱਕ ਮਾਮਲਾ ਅਨਰਿਜ਼ੋਲਵ ਹੈ ਜਿਹਨੂੰ ਉਹਨਾਂ ਨੂੰ ਰਿਜ਼ੋਲਵ ਕਰਨਾ ਹੀ ਪਏਗਾ, ਨਹੀਂ ਤਾਂ ਹੋਰ ਪਰੇਸ਼ਾਨੀਆਂ ਵੱਧ ਸਕਦੀਆਂ।
ਦੇਖੋ, ਉਹ ਰਿਜ਼ਾਲਵ ਕਰ ਹੀ ਨਹੀਂ ਸਕਦੇ ਇਸ ਗੱਲ ਨੂੰ, ਕਿਉਂਕਿ ਸਿਆਸੀ ਲੈਵਲ ਤੇ ਤਾਂ ਸਿਆਸੀ ਗੱਲ ਆਪਣੀ ਮਨਾਉਣੀ ਹੁੰਦੀ ਹੈ। ਉਹਦੀ ਪਾਰਟੀ, ਸੁਖਬੀਰ ਬਾਦਲ ਦੀ ਪਾਰਟੀ ਇਸੇ ਰਾਹ ਤੁਰੀ ਹੋਈ ਸੀ ਆਪਦੀ ਸਿਆਸੀ ਗੱਲ ਮਨਾਉਣ ਲਈ, ਕਿਉਂਕਿ ਉਹਨਾਂ ਦਾ ਤਜਰਬਾ ਪਿਛਲੇ 5 ਦਹਾਕਿਆਂ ਦਾ ਇਹੀ ਹੈ ਵੀ ਅਕਾਲ ਤਖਤ ਨੂੰ ਅਸੀਂ ਵਰਤਣਾ ਕਿਵੇਂ ਹੈ, ਵਰਤਿਆ ਕਿਵੇਂ ਜਾਂਦਾ ਜਾਂ ਸਾਡੇ ਮੁਤਾਬਕ ਕਿਵੇਂ ਚੱਲਦਾ। ਉਹਨਾਂ ਨੇ SGPC ਆਪਣੇ ਮੁਤਾਬਕ ਤੋਰੀ ਹੈ ਤੇ ਅਕਾਲ ਤਖਤ ਵੀ ਆਪਣੇ। ਹੁਣ ਇਹ ਸਾਰਾ ਕੁਝ ਲੋਕਾਂ ਦੇ ਸਾਹਮਣੇ ਆ ਗਿਆ। ਹੁਣ ਤਾਂ ਮਸਲਾ ਇਹ ਉੱਠ ਖੜਿਆ ਵੀ ਇੱਕ ਸਿੱਖ ਪੰਥ ਦੇ ਵਿੱਚ ਤਾਂ ਆਮ ਲੋਕਾਂ 'ਚ, ਸਿੱਖ ਵਿਚਾਰਵਾਨਾਂ 'ਚ ਵੀ ਅਸੀਂ ਅਕਾਲ ਤਖਤ ਨੂੰ ਇੰਡੀਪੈਂਡੈਂਟ ਕਿਵੇਂ ਕਰੀਏ, SGPC ਦੇ ਚੁੰਗਲ ਚੋਂ ਕਿਵੇਂ ਕੱਢੀਏ, ਕਿਉਂਕਿ 200 250 ਸਾਲਾਂ ਦੇ ਵਿੱਚ ਅਕਾਲ ਤਖਤ ਦੀ ਆਪਣੀ ਕੋਈ ਉਸ ਕਿਸਮ ਦੀ ਹਸਤੀ ਹੈ ਰਹੀ ਨਹੀਂ, ਕਿਸੇ ਕਿਸਮ ਦੀ ਹੋਈ ਨਹੀਂ ਰਣਜੀਤ ਸਿੰਘ ਦੇ ਰਾਜ ਤੋਂ ਬਾਅਦ ਵੀ। ਤੇ ਉਹ ਇਸ ਕਰਕੇ ਜੇ ਥੋੜਾ ਟਾਈਮ ਇਹਨਾਂ ਨੇ ਜਿਹੜਾ ਜਦੋਂ ਗੁਰਦੁਆਰਾ ਸੁਧਾਰ ਲਹਿਰ ਉੱਠੀ ਹੈ, ਉਹਦੇ ਪਿੱਛੋਂ ਇੱਕ ਜਥਾ ਬਣਾਇਆ ਜਾਂ ਥੋੜੀ ਜਿਹੀ ਅਕਾਲ ਤਖਤ ਦੀ ਗੱਲਬਾਤ ਹੋਈ, ਜਾਂ ਇਹ ਜਿਹੜੀ ਗੁਰਦੁਆਰਾ ਸੁਧਾਰ ਲਹਿਰ ਹੈ ਉਹਦਾ ਸ਼ੁਰੂਆਤ ਹੀ ਅਕਾਲ ਤਖਤ ਤੇ ਹੋਇਆ, ਉਹਦੇ ਚ ਅਕਾਲ ਤਖਤ ਦੀ ਇੰਪੋਰਟੈਂਸ ਬਣੀ, ਪਰ ਇਹ ਇੰਸਟੀਟਿਊਸ਼ਨਲਾਈਜ਼ ਨਹੀਂ ਹੋਇਆ। ਇਹ ਇੰਡੀਪੈਂਡੈਂਟ ਕਿਵੇਂ, ਸੁਤੰਤਰ ਕਿਵੇਂ ਹੈ, ਇਹਦੇ ਬਾਰੇ ਕਿਸੇ ਕਿਸਮ ਦਾ ਇੰਸਟੀਟਿਊਸ਼ਨ ਖੜਾ ਹੀ ਨਹੀਂ ਸੀ ਹੋਇਆ ਅੱਜ ਤੱਕ। ਤੇ ਹੁਣ ਇਹ ਸਾਰਾ ਕੁਝ ਲੋਕਾਂ ਦੇ ਪਰਵਿਊ 'ਚ ਆ ਗਿਆ, ਪਬਲਿਕ ਦੀ ਡੋਮੇਨ 'ਚ ਆ ਗਿਆ, ਤੇ ਹੁਣ ਲੋਕਾਂ ਨੂੰ ਇਹ ਗੱਲ ਸੋਚਣੀ ਪਊ ਜਾਂ ਸੋਚ ਰਹੇ ਆ। ਤੇ ਹੁਣ ਇਹ Akali Dal ਮੁੜ ਕੇ ਉਸੇ ਤਰੀਕੇ ਨਾਲ ਜਿਵੇਂ ਪੁਰਾਣੇ ਤੌਰ ਤੇ ਵਰਤਦਾ ਆਇਆ ਸੀ, ਇਹ ਮੁਸ਼ਕਲ ਹੈ। ਹਾਂਜੀ।
ਤੇ ਇਹਨਾਂ ਨੂੰ ਬਕਾਇਦਾ ਮੇਰੇ ਖਿਆਲ ਵਿਧੀ ਵਿਧਾਨ ਵੀ ਬਣਾਉਣਾ ਪਊ ਵੀ ਕਿਵੇਂ ਅਕਾਲ ਤਖਤ ਸਾਹਿਬ ਦੇ ਜਾਂ ਬਾਕੀ ਜਿਹੜੀ ਥਾਵਾਂ ਦੇ ਪੰਜ ਸਾਡੇ ਕੋਲ ਅਹਿਮ ਸਥਾਨ ਨੇ, ਉਹਨਾਂ ਦੇ ਕਿਵੇਂ ਜਥੇਦਾਰ ਨਿਯੁਕਤ ਕਰਨੇ, ਉਹਨਾਂ ਨੂੰ ਕਿਵੇਂ ਹਟਾਉਣਾ। ਇਹ ਵਿਧੀ ਵਿਧਾਨ ਜਿਹੜਾ ਅਜੇ ਤੱਕ ਨਹੀਂ ਬਣਿਆ, ਇਹ ਬਣਾਉਣ ਵੱਲ ਵੀ ਇਹਨਾਂ ਨੂੰ ਮਜਬੂਰ ਹੋਣਾ ਪਏਗਾ।
ਬਿਲਕੁਲ, ਇਹ ਠੀਕ ਹੈ ਤੁਹਾਡੀ ਗੱਲ, ਇਹਨਾਂ ਨੂੰ ਮਜਬੂਰ ਹੋਣਾ ਪਏਗਾ। ਹੁਣੇ ਜਿਹੜਾ ਲੰਡਨ ਦੇ ਵਿੱਚ ਅਕਾਲ ਤਖਤ jathedar raghbir ਸਿੰਘ ਬੈਠਾ, ਉਹਦੇ ਤੇ ਲਗਾਤਾਰ ਪ੍ਰੈਸ਼ਰ ਬਣਿਆ ਹੋਇਆ। ਜੇ ਉਹਦੇ ਤੇ ਪ੍ਰੈਸ਼ਰ ਨਾ ਹੁੰਦਾ, ਜੇ ਉਹ ਲੰਡਨ ਚ ਨਾ ਹੁੰਦਾ, ਸ਼ਾਇਦ ਇੱਥੇ ਇਹ ਸਟੈਂਡ ਨਾ ਲੈਂਦਾ ਹਰਪ੍ਰੀਤ ਦੇ ਹੱਕ 'ਚ ਵੀ ਗਲਤ ਕੰਮ ਹੋਇਆ, ਉਹਨੂੰ ਹਟਾਉਣਾ, ਉੱਥੇ ਲੈਣਾ ਪਿਆ ਉਹਨੂੰ ਜਿਸ ਧਰਤੀ ਤੇ ਉਹ ਬੈਠਾ। ਤੇ ਇਸ ਕਰਕੇ ਇਹ ਸਾਰਾ ਕੁਝ ਹੁਣ ਇਹ ਐਕਚੁਅਲੀ ਐਂ ਲੱਗਦਾ ਵੀ ਚੀਜ਼ ਇੰਨਾ ਮਸਲਾ ਖਿੱਲਰ ਗਿਆ, ਇਹ ਖਿੱਲਰ ਕੇ ਦਿਨੋਂ ਦਿਨ ਵੱਧ ਕੇ ਇਹ Akali Dal Badal ਦੇ ਕਲਾਵੇ ਤੋਂ ਬਾਹਰ ਹੀ ਨਿਕਲ ਰਿਹਾ। ਉਹ ਇਹਦੇ ਤੇ ਕੰਟਰੋਲ ਨਹੀਂ ਕਰ ਸਕਣਗੇ। ਉਹਨਾਂ ਦੇ ਤੌਰ ਤਰੀਕੇ ਤੇ ਟੂਲ ਹੈ ਜਿਹੜੇ ਉਹ ਪੁਰਾਣੇ ਆ ਸਾਰੇ, ਜਿਹੜੇ ਕਿ ਹੁਣ ਚੀਮੇ ਵਰਗੇ ਬੋਲ ਰਹੇ ਆ। ਮੈਨੂੰ ਤਾਂ ਇਹ ਲੱਗਦਾ ਹੁੰਦਾ ਵੀ ਜਿਹੜੇ Akali Dal ਦੇ ਆਲੇ ਦੁਆਲੇ ਵਾਲੇ ਬੰਦੇ ਆ, ਜਿਹੜੇ ਸੁਖਬੀਰ ਬਾਦਲ ਦੀ ਇੱਕ ਗਰੁੱਪ ਹੈ, ਕੋਟਰੀ ਹੈ ਜਿਹੜੀ ਉਹਨੂੰ ਚਲਾਉਂਦੇ ਆ, ਉਹਨਾਂ ਨੂੰ ਆਮ ਸਿੱਖ ਜਿਹੜੀ ਸਾਈਕੀ ਹੈ, ਸਿੱਖ ਦਾ ਜਿਹੜੀ ਸਿੱਖਾਂ ਦੀ ਮਨੋਅਵਸਥਾ ਹੈ, ਉਹਦੀ ਪੂਰੀ ਸਮਝ ਨਹੀਂ। ਨਹੀਂ ਉਹਨਾਂ ਨੇ ਕੋਈ ਨਾ ਕੋਈ ਤਰੀਕੇ ਨਾਲ 7 ਮੈਂਬਰੀ ਪੇ ਕਮੇਟੀ ਨਾਲ ਕੀ ਹੋਣਾ ਸੀ, ਕੀ ਫਰਕ ਪੈਣਾ ਸੀਗਾ ਸਾਰਾ।
ਨਿਗਰਾਨੀ ਕਰਨੀ ਸੀ ਉਹਨਾਂ ਨੇ, ਐਡਾ ਤਾਂ ਕੁਝ ਨਹੀਂ ਸੀ ਹੋਣ ਲੱਗਾ।
ਕੁਝ ਨਹੀਂ ਸੀ ਹੋਣ ਲੱਗਿਆ ਤੇ ਇਹ ਸਾਰੀ ਗੱਲ ਨੂੰ ਮੰਨ ਲੈਣਾ ਚਾਹੀਦਾ ਸੀ। ਪਤਾ ਹੀ ਨਹੀਂ ਕਿਹੜੀ ਉਹਦੀ ਕੋਟਰੀ ਹੈ, ਉਹਦਾ ਫਾਇਦੇ ਦੀ ਬਜਾਏ Akali Dal ਨੂੰ
ਨੁਕਸਾਨ ਹੋ ਰਿਹਾ ਇਹਦੇ ਨਾਲ,
ਨੁਕਸਾਨ ਕਰ ਰਹੇ ਆ। ਇਸ ਕਰਕੇ ਮੈਨੂੰ ਤਾਂ ਉਹਦੇ ਆਲੇ ਦੁਆਲੇ ਵਾਲੇ ਗਰੁੱਪ ਦੀ ਪੋਲੀਟੀਕਲ ਸਮਝ ਤੇ ਹੀ ਬਹੁਤ ਜ਼ਿਆਦਾ ਸਮਝ ਨਹੀਂ ਆਉਂਦੀ। ਜਿਵੇਂ ਹੁਣ ਨਰਾਇਣ ਸਿੰਘ ਚੌੜੇ ਵਾਲਾ ਕੇਸ ਹੋਇਆ ਸੀ, ਨਰਾਇਣ ਸਿੰਘ ਚੌੜੇ ਵਾਲੇ ਕੇਸ ਦੇ ਵਿੱਚੋਂ ਇਹ ਫਿਰ ਉਹਦੇ ਵਿੱਚੋਂ ਸਿਆਸਤ ਕੱਢਣ ਲੱਗ ਗਏ। ਪੁਰਾਣੀ ਜਿਹੜੀ 30-40 ਸਾਲ ਪਹਿਲਾਂ ਵਾਲੀ ਸੀ ਜੀ, ਅਸੀਂ ਇਹਦੀ ਖੋਜ ਕਰੋ, ਸਾਜ਼ਿਸ਼ ਹੈ ਇਹ ਸਾਡੇ ਪ੍ਰਧਾਨ ਨੂੰ ਮਾਰਨ ਦੀ, ਸਾਡੇ ਪੰਜਾਬ ਪ੍ਰਧਾਨ ਨੂੰ ਖਤਮ ਕਰਨ ਦੀ ਸਾਜ਼ਿਸ਼ ਹੈ, Akali Dal ਖਤਮ ਕਰਨ ਦੀ ਸਾਜ਼ਿਸ਼ ਹੈ, ਤੇ ਇਹ ਕਿਸੇ ਸਾਜ਼ਿਸ਼ਾਂ ਦੀ ਇਹਦੀ ਪਾਰਲੀਮੈਂਟ 'ਚ ਵੀ ਮਸਲਾ ਉਠਾਇਆ, CBI ਦੀ ਮੰਗ ਵੀ ਕੀਤੀ, ਇੱਥੇ ਵੀ ਮੰਗ ਕਰਦੇ ਰਹੇ। ਮਸਲਾ ਤਾਂ ਇੰਨਾ ਕੁ ਸਿੱਧਾ ਸੀ ਵੀ ਤੁਸੀਂ ਸਿਕਿਉਰਿਟੀ ਨਾਲ, ਜ਼ੈਡ ਸਿਕਿਉਰਿਟੀ ਹੈ ਸੁਖਬੀਰ ਬਾਦਲ ਕੋਲੇ, ਜ਼ੈਡ ਸਿਕਿਉਰਿਟੀ ਨੇ ਉਹਨੂੰ ਬਚਾਤਾ। ਜ਼ੈਡ ਸਿਕਿਉਰਿਟੀ ਕਹੋ ਵੀ ਸਾਡੇ ਤਾਂ ਗੁਰੂ ਘਰ ਦੇ ਵਿੱਚ ਅਸੀਂ ਬਚ ਗਏ ਹਾਂ, ਗੁਰੂ ਘਰ ਦੇ ਸਾਡੇ ਤੇ ਸੱਜੇ ਜੀ ਦੂਜਿਆਂ ਤੇ ਮਿਹਰ ਹੈ, ਉਹ ਜੀ ਸਾਡੇ ਤੇ ਮਿਹਰ ਹੈ, ਤੇ ਬੜਾ ਸਾਰਾ ਸੌਖਾ ਸੀਗਾ। ਤੁਸੀਂ ਕਿਹੜੇ ਪਾਸੇ ਪੈ ਗਏ ਹੋ ਜਾ ਕੇ? ਇਸ ਕਰਕੇ ਮੈਨੂੰ ਇਹਨਾਂ ਦੇ ਜਿਹੜੇ ਐਡਵਾਈਜ਼ਰ ਆ ਉਹ ਸਾਰੇ ਉਹਨਾਂ ਦਾ ਦਿਮਾਗ ਪੋਲੀਟੀਕਲੀ ਲੈਵਲ ਤੇ ਅਪਡੇਟ ਨਹੀਂ ਹੈ, ਬਹੁਤ ਪਿੱਛੇ ਖੜੇ ਆ, ਪੁਰਾਣੀਆਂ ਹੀ ਚਾਲਾਂ ਚੱਲੀ ਜਾਂਦੇ ਆ।
ਜਦੋਂ ਕਿ ਪੁਰਾਣੀ ਤਾਕਤ ਨਹੀਂ ਰਹਿ ਗਈ, ਪੁਰਾਣਾ ਤੁਹਾਡੇ ਕੋਲੇ ਸਾਰਾ ਉਸ ਕਿਸਮ ਦਾ ਢਾਂਚਾ ਨਹੀਂ ਖੜਾ ਰਹਿ ਗਿਆ, ਤੇ ਤੁਹਾਡੇ ਕੋਲੇ ਸੱਤਾ ਹੈ ਨਹੀਂ, ਤੇ ਸੱਤਾ ਕੁਝ ਸਾਲਾਂ 'ਚ ਨੇੜੇ ਆਉਣ ਦੀ ਕੋਈ ਉਮੀਦ ਵੀ ਹੈ ਨਹੀਂ। ਫਿਰ ਵੀ ਤੁਸੀਂ ਪੁਰਾਣੀਆਂ ਚਾਲਾਂ ਜਿਹੜੀਆਂ 80 ਤੋਂ ਬਾਅਦ ਚੱਲੀਆਂ ਸੀ, ਉਹੀ ਚੱਲ ਰਹੇ। ਹਾਂਜੀ।